ਗੰਢਿਆਂ ਵਾਲੇ ਪਏ।
ਬ੍ਰੈਡ ਆਮਲੇਟ ਬਣਾਉਣਾ ਹੈ। ਮੈਨੂੰ ਦੋ ਢਾਈ। ਇਹ ਬ੍ਰੈਡ ਆਮਲੇਟ ਨਹੀਂ, ਬ੍ਰੈਡ ਖਿਚੜੀ ਏ। ਇਹ ਬ੍ਰੈਡ ਖਿਚੜੀ ਏ। ਜੇ ਕਿਤੇ ਇੱਕ ਦਾ ਟਾਇਰ ਥੱਲੇ ਲੈ ਗਿਆ ਨਾ ਜੀ।
ਸੌਣ ਦਾ ਮੋਟਾ ਹੈ ਨਹੀਂ ਨਾ, ਜੇ ਮੋਟਾ ਗਿਆ ਫਿਰ ਸੌਂ ਜਾ ਕਰਾਂ ਕੱਲ ਕੱਲ। ਓ ਗੋ ਓ ਮੋਇ ਮੋਇ ਓ ਓ ਓ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਬਾਤ ਹੈ ਜੀ, ਅਰਲੀ ਮਾਰਨਿੰਗ ਹਲਵਾਈ ਸਾਹਿਬ ਲੱਗ ਚੁੱਕੇ ਨੇ, ਠੀਕ ਹੈ, ਸਮਾਨ ਤਿਆਰ ਕਰਨ। ਜਨਤਾ ਸਾਰੀ ਸੁੱਤੀ ਪਈ ਘੋੜੇ ਵੇਚ ਕੇ। ਜਨਤਾ ਨੂੰ ਕੋਈ ਫਿਕਰ ਨਹੀਂ ਵੀ ਅਸੀਂ ਨਾਲ ਜਾ ਕੇ ਕੰਮ ਕਰਾਈਏ ਜਾਂ ਕੁਝ ਵੀ। ਜਨਤਾ ਲੋਟ-ਪੋਟ ਹੋਈ ਪਈ ਹੈ। ਵੀਰ ਹੋਣੀ ਲੱਗੇ ਹੌਲੀ ਹੌਲੀ। ਮੈਂ ਹਲਵਾਈ ਦੀ ਪਿਛਲੀ ਡਿਸ਼ ਨੂੰ ਵੇਖ ਕੇ, ਵੇਖਿਓ ਡਿਸ਼, ਬ੍ਰੈਡ ਆਮਲੇਟ ਬਣਾਉਣਾ ਹੈ। ਮੈਨੂੰ ਦੋ ਢਾਈ। ਇਹ ਬ੍ਰੈਡ ਆਮਲੇਟ ਨਹੀਂ, ਬ੍ਰੈਡ ਖਿਚੜੀ ਏ। ਇਹ ਬ੍ਰੈਡ ਖਿਚੜੀ ਏ। ਹੈ ਓਏ, ਆਹ ਕੀ ਬਣਾਦਾ ਵੇਖੀ ਹਲਵਾਈ ਸਾਹਿਬ, ਤੁਸੀਂ ਪਾਸੋਂ ਬਣਾ ਲਿਆ, ਹੁਣ ਤੁਸੀਂ ਉਹ ਛਕੋ। ਵੀਰ ਜੀ, ਫੋਟੋ ਸ਼ੂਟ ਹੋ ਗਿਆ ਤੇ ਦੇ ਦਿਓ, ਖਾਲ ਗਿਆ ਸੀ। ਫੋਟੋ ਸ਼ੂਟ ਹੋ ਗਿਆ ਜੇ ਨੈਟ ਤੋਂ ਵੇਖ ਕੇ ਤਰੀਕੇ। ਵੀਰ ਨੇ ਨੈਟ ਤੋਂ ਤਰੀਕਾ ਵੇਖਿਆ ਹੀ ਓਏ।
ਇਹਨੇ ਨੈਟ ਤੇ ਤਰੀਕਾ ਵੇਖਿਆ
ਬ੍ਰੈਡ ਆਮਲੇਟ ਵਾਲਾ, ਤੇ ਦੂਜਾ ਜਦੋਂ ਅੱਧਾ ਮਗਰਲਾ ਹਿੱਸਾ ਰਹਿ ਗਿਆ,
ਉਦੋਂ ਇਹਦਾ ਨੈਟ ਖਤਮ ਹੋ ਗਿਆ।
ਨੈਟ ਖਤਮ ਹੋ ਗਿਆ, ਉਹਦਾ ਪਤਾ ਹੀ ਨਹੀਂ ਲੱਗਾ।
ਉਹ ਯਾਰ, ਗੈਸ ਤਾਂ ਚਲਾ ਦੇ ਕੁੜੀ।
ਚਲਾਇਆ ਹਲੇ ਤਾਂ ਮੈਂ ਵੀਰ ਨੈਟ ਤੇ ਵੀ ਸਿਖਾਉਂਦੇ ਨੇ, ਗੈਸ ਚਲਾ ਕੇ ਰੱਖੀਦਾ, ਜੋ ਵੀ ਰੱਖੀਦਾ।
ਮੋਟਾ ਇੰਨਾ ਰਾਸ਼ਨ ਦਾ ਗੰਢਿਆਂ ਵਾਲੇ ਪਏ
ਗੰਢਿਆਂ ਦਾ, ਕਦੋਂ ਦੇ ਅਸੀਂ ਲੱਗੇ ਉਹ ਇੰਨਾ ਸੇਕਾ ਨਾ।
ਡੱਬਿਆਂ ਦੇ ਵਿੱਚ।
ਆਹ ਕੀ ਕਰਾਤਾ ਈ?
ਇਹ ਬਣਾਈ ਕੀ ਜਾਂਦੇ ਦੀ ਕੌਫੀ ਕਿ ਕੀ ਹੈ, ਕਾੜਾ, ਇਹ ਸਮਝ ਨਹੀਂ ਆ ਰਹੀ।
ਸਮਝੋ ਬਾਹਰ ਆਣ ਤਾਂ।
ਇਹ ਤਾਂ ਹੁਣ ਪੀ ਕੇ
ਪੀ ਕੇ ਪਤਾ ਲੱਗੂ ਵੀ ਕੀ ਬਣ ਗਿਆ ਹੈ। ਤੇ ਆ ਪਹਿਲੇ ਚ ਕੀ ਖਾ ਕੇ ਹਟੇ ਆ? ਇਹ ਚ ਕੀ ਖਾ ਕੇ ਹਟੇ ਮੋਟੇ?
ਮੈਗੀਆਂ ਖਾ ਕੇ ਹਟੇ ਤੇਰੇ ਉੱਪਰ।
ਮੈਗੀਆਂ ਹੋ ਗਈਆਂ ਭੈਣ ਤੁਹਾਡੀ ਚੜਾਈ ਆ। ਮੈਂ ਜਾਣੇ ਉਦੋਂ ਫਿਰ ਸੁੱਤਾ ਪਿਆ ਸੀ, ਜੰਨਤ ਸੀਗਾ ਨਾ।
ਸੌਣ ਦਾ ਮੋਟਾ ਹੈ ਨਹੀਂ ਨਾ, ਜੇ ਮੋਟਾ ਗਿਆ ਫਿਰ ਸੌਂ ਜਾ ਕਰਾਂ ਕੱਲ ਕੱਲ ਨੂੰ ਆ ਜਾਊਂਗਾ, ਫਿਰ ਸੌਵਾਂਗੇ। ਨਹੀਂ ਬਦਤਮੀਜੇ, ਇੱਕ ਬੱਚਾ ਤੇਰਾ ਬਾਹਰ ਫਿਰਦਾ, ਉਹ ਕਿੱਥੇ ਫਿਰਦਾ ਵਿਚਾਰਾ ਭੋਲੂ ਜਿਹਾ। ਭਾਈ ਜਰਮਨ ਸ਼ੈਫਰਡ, ਆਹ ਵਾਹ। ਓ ਗੋ ਓ ਮੋਇ ਮੋਇ ਓ ਓ ਓ ਬੋਲੋ, ਆਜੋ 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 ਹੈਂ।
ਪਾਉਂਦੇ ਫਿਰਦੇ ਮੁੰਡੇ ਕਹਿੰਦੇ ਨੌਜਵਾਨ ਚੋਬਰ ਚੀਮਾ ਸਾਹਿਬ। ਉਹ ਖਾਣਾ ਖੁਣਾ ਕੋਈ ਹੈਗਾ ਦੱਸ ਦੋ। ਨਹੀਂ ਖਾਣਾ ਇਹਨਾਂ ਨੇ ਕਿਸੇ ਨੇ ਵੀ ਕੋਈ।
ਹਮਨੇ ਖਾਣਾ ਹੈ।
ਤੂੰ ਤਾਂ ਕੰਜਰਾ ਸਾਰਾ ਹਿਮਾਚਲ ਖਾ ਜਾ।
ਪੱਚੀ ਪਲੇਟਾਂ Maggie ਦੀਆਂ ਭੈਣ ਚੋ ਬਾਈ ਚਾਂਸ ਆ ਬਲਕਰਨ ਨੇ ਉਹਦੇ ਪੱਦ ਮਾਰਿਆ ਗੂੰ ਨਾ ਸਾਰਾ ਹਿਮਾਚਲ।
ਗੋਲਾ ਪੱਦ ਗੂੰ ਕਿੱਥੇ ਆਉਂਦਾ? ਤੂੰ ਕੰਜਰਾ, ਤੂੰ ਸਾਰਾ ਹਿਮਾਚਲ ਖਾ ਕੇ ਨਹੀਂ ਰੱਜਣਾ। ਇਹ ਜਿੱਦਣ ਕਦੇ ਕਿਸੇ ਪਹਾੜ ਤੇ ਡਿੱਗ ਕੇ ਪਾੜ ਗਏ ਨਾ, ਸਾਰੇ ਭੈਣ ਚੋ ਗੰਦ ਖਿੱਲਰ ਜਾਣਾ ਈ। ਸਾਰੇ ਗੱਡੀ ਲੈ ਕੇ ਕਹਿੰਦੇ ਕੱਢ ਕੇ ਲੈ ਗਏ ਲੈ ਗਏ ਲੈ ਗਏ ਲੈ ਗਏ ਲੈ ਗਏ। ਜੇ ਕਿਤੇ ਇੱਕ ਦਾ ਟਾਇਰ ਥੱਲੇ ਲੈ ਗਿਆ ਨਾ ਜੀ, ਹਿਸਾਬ ਲਾਈ ਨੂੰ ਇਹ ਇਹ ਦਿਹਾੜੀ ਮਰ ਜਣੀ ਇਹਨਾਂ ਦੀ ਇੱਥੇ।
ਕਈ ਵਾਰ ਜ਼ਬਾਨ ਹੁੰਦੀ ਆ।
ਚੱਲ ਨਹੀਂ ਵੀ ਦੋ ਬੰਦੇ ਫਸ ਗਏ ਅੱਧ ਵਿਚਾਲੇ। ਇਹ ਇੱਕ ਡਾਈ ਮਾਰ ਕੇ ਗਿਆ ਸੀ, ਦੂਜਾ ਨੇ ਇਹ ਜੰਪ ਇਹ ਇਹ ਉਹ ਚੱਕ ਵੇਲਾ ਕੁਰਸੀ ਫੜਾਈ। ਚੱਲ ਦੂਜੀ ਕੁਰਸੀ ਜਿਉਂ ਸਮਾਨ ਸਾਰਾ ਫੜਾਇਆ ਜਾ ਰਿਹਾ ਹੈ। ਹੁਣ ਡਾਈ ਮਾਰਨਗੇ ਇਧਰ। ਇੱਕ ਵੱਡਾ ਸਿਲੰਡਰ ਛੋਟੇ ਸਿਲੰਡਰ ਨੂੰ ਚੱਕੀ ਲਿਆਉਂਦਾ ਅਗਲੇ ਬੰਨੇ। ਵੀਰ ਹੋਣੀ ਮਾਰ ਕੇ ਡਾਈਆਂ, ਚਲੋ ਜੀ ਪਾਰ ਹੋ ਗਏ ਆ। ਹਟਦੇ ਨਹੀਂ ਹੱਥ ਕਰਾਉਣਾ, ਹਟਦੇ ਨਹੀਂ ਹੱਥ ਕਰਾਉਣਾ।
ਹੈਂ ਹਾਂ, ਹੁਣ ਹੁਣ ਆਏ ਨਹੀਂ।
ਹੈਂ ਦੱਸ ਇੱਧਰ ਵੇਖ ਕਿਉਂ ਬਰਾੜ ਸਾਹਿਬ ਏ ਤੂੰ ਚਾਹ ਹੀ ਚੜੇ ਉਧਰ ਲਾਲਾਂ ਡਿੱਗਣ ਦਈਆਂ ਪਰਲੇ ਬੰਨੇ ਹੌਲੀ ਹੌਲੀ ਦੰਦਾਂ ਦੇ ਵਿੱਚੋਂ ਨਾਲ ਦੀ ਨਾਲ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।